ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਪ੍ਰਾਪਤੀ ਤੋਂ ਬਿਨਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਸ਼ਬਦ ਵਿੱਚ ਗੁਰੂ ਮਹਾਰਾਜ ਸਾਹਿਬ ਦਸਵੀਂ ਅਸ਼ਟਪਦੀ ਵਿੱਚ ਇਹ ਪ੍ਰਕਰਨ ਉਚਾਰਨ ਕਰਦੇ ਹੋਏ ਅੰਮ੍ਰਿਤ ਰੂਪ ਸ਼ਬਦ ਉਚਾਰਨ ਕਰਦੇ ਹਨ।
ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ।
ਇਹ ਭਾਈ ਪੂਰਨ ਸਤਿਗੁਰੂ ਜਿਸ ਪ੍ਰਕਾਰ ਇੱਕ ਅੰਤਾਰੂ ਮਲਾਹ ਹੁੰਦਾ ਹੈ ਅਤੇ ਇੱਕ ਸਾਧ ਸੰਗਤ ਦੀ ਲਾਠੀ ਹੁੰਦੀ ਹੈ, ਉਹ ਆਪ ਤਰਦੀ ਹੈ ਤੇ ਹੋਰਨਾਂ ਨੂੰ ਤਾਰ ਨਹੀਂ ਸਕਦੀ। ਅਤੇ ਇੱਕ ਅੰਤਾਰੂ ਕਿਨਾਰੇ ਤੇ ਬੈਠਾ ਹੁੰਦਾ ਹੈ, ਦੱਸੀ ਜਾਂਦਾ ਪਾਣੀ ਛੋਟਾ ਛੋਟਾ ਹੈ, ਪਰ ਵਿੱਚ ਕਦੇ ਨਹੀਂ ਉਹ ਪ੍ਰਵੇਸ਼ ਹੋਇਆ, ਉਹਦੇ ਆਖੇ ਲੱਗ ਕੇ ਵਿੱਚ ਡੁੱਬਣ ਦਾ ਖਤਰਾ ਰਹਿੰਦਾ ਹੈ। ਇੱਕ ਜਹਾਜ਼ ਦੀ ਨਿਆਈ ਹੁੰਦੇ ਹਨ, ਉਹ ਜਹਾਜ਼ ਤੇ ਆਪ ਵੀ ਚੜ੍ਹ ਕੇ ਪਾਰ ਹੁੰਦੇ ਹੈ, ਹੋਰਨਾਂ ਨੂੰ ਵੀ ਪਾਰ ਕਰਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜਿਹੜੇ ਅਵਧੂਤ ਗੁਰੂ ਆਪਣੇ ਆਪ ਨੂੰ ਕਹਾਉਂਦੇ ਹੈ, ਵਿੱਦਿਆ ਪੜ੍ਹੀ ਹੋਈ ਨਹੀਂ, ਸੰਗਤ ਕੀਤੀ ਹੋਈ ਨਹੀਂ, ਕਿਸੇ ਮਹਾਤਮਾ ਦੇ ਬਚਨ ਨੂੰ ਮੰਨ ਕੇ ਉਹ ਆਪ ਤਾਂ ਮੁਕਤ ਹੋ ਜਾਂਦੇ ਹਨ। ਜੇ ਕੋਈ ਸ਼ੰਕਾ ਵਾਲਾ ਪੁਰਖ ਆਵੇ, ਉਹਦੀ ਸ਼ੰਕਾ ਮੇਟ ਕੇ ਉਸ ਦੇ ਤਾਈਂ ਬ੍ਰਹਮ ਗਿਆਨ ਨਹੀਂ ਕਰ ਸਕਦੇ, ਉਹ ਅਨਪੜ੍ਹ ਅਵਧੂਤ ਗੁਰੂ ਕਹਾਉਂਦੇ ਹੈ। ਇਸ ਪ੍ਰਕਾਰ ਦੇ ਜਿਹੜੇ ਹਨ ਉਹ ਲਾਠੀ ਦੀ ਨਿਆਈ ਹੈ, ਜਿਵੇਂ ਲਾਠੀ ਆਪ ਤਰ ਜਾਂਦੀ ਹੈ ਪਾਣੀ ਤੇ, ਹੋਰਨਾਂ ਨਹੀਂ ਤਰ ਸਕਦੀ, ਉਹ ਆਪ ਤਾਂ ਤਰ ਜਾਂਦੇ ਹੈ। ਹੋਰਨਾਂ ਦੀ ਕਲਿਆਣ ਕੋਈ ਜੀਵ ਛੋਟਾ ਹੋਵੇ ਜਿਹੜਾ ਲਾਠੀ ਦੇ ਭਾਰ ਥੱਲੇ ਨੂੰ ਨਾ ਦਬਾਵੇ ਪਾਣੀ 'ਚ, ਉਹਦੇ ਆਸਰੇ ਉਹ ਭਾਵੇਂ ਲਹਿਰ ਦੇ 'ਚ ਬਚ ਰਵੇ ਜੇ ਉਹ ਤਰ ਸਕਦਾ। ਜਿਹੜਾ ਕੋਈ ਸ਼ੰਕਾ ਨਾ ਕਰੇ, ਉਸ ਮਹਾਤਮਾ ਦੇ ਬਚਨ ਨੂੰ ਮੰਨ ਕੇ ਕਮਾਈ ਕਰਨ ਲੱਗ ਜੇ, ਉਹਦਾ ਤਾਂ ਉਧਾਰ ਹੋ ਸਕਦਾ ਹੈ। ਅਵਧੂਤ ਗੁਰੂ ਤਾਂ ਇਸ ਪ੍ਰਕਾਰ ਦਾ ਲਾਠੀ ਦੀ ਨਿਆਈ ਹੈ। ਤੇ ਜਿਹੜੇ ਪੰਡਿਤ ਵਿਦਵਾਨ ਹਨ ਗੁਰੂ, ਉਹ ਦੁਨੀਆ ਨੂੰ ਉਪਦੇਸ਼ ਤਾਂ ਦਿੰਦੇ ਹਨ, ਪਰ ਅੰਤਾਰੂ ਆਪ ਜਿਵੇਂ ਕੋਈ ਆਦਮੀ ਕਿਨਾਰੇ ਤੇ ਬੈਠਾ ਕਹੇ ਛੋਟਾ ਛੋਟਾ ਪਾਣੀ ਹੈ ਲੰਘ ਜਾ, ਉਹ ਪਾਣੀ ਲੰਘਣ ਲੱਗਾ, ਡੂੰਘੇ ਪਾਣੀ ਵਿੱਚ ਡੁੰਮ 'ਚ ਪੈ ਕੇ ਉਹ ਡੁੱਬ ਜਾਵੇ। ਇਸੇ ਪ੍ਰਕਾਰ ਪੰਡਿਤ ਗੁਰੂ ਜਿਹੜੇ ਹਨ ਵਿੱਦਿਆ ਤਾਂ ਪੜ੍ਹ ਲਈ ਹੈ, ਸ਼ਾਸਤਰਾਂ ਦੇ ਗਿਆਨ ਹੋ ਗਏ ਹੈ, ਲੋਕਾਂ ਨੂੰ ਸਮਝਾਉਣ ਨੂੰ ਬੜੇ ਤਕੜੇ ਹੈ ਵੀ ਸੰਸਾਰ ਸਮੁੰਦਰ ਤੁੱਛ ਮਾਤਰ ਹੀ ਹੈ, ਪਰ ਆਪ ਕਦੇ ਸੰਸਾਰ ਤੋਂ ਪਾਰ ਹੋਣ ਦਾ ਸਾਧਨ ਨਹੀਂ ਕੀਤਾ। ਇਸ ਕਰਕੇ ਅੰਤਾਰੂ ਦੀ ਨਿਆਈ ਕਿਸੇ ਦਾ ਉਧਾਰ ਨਹੀਂ ਕਰਦੇ। ਜਿਹੜੇ ਉਹਨਾਂ ਦੇ ਆਖੇ ਲੱਗ ਕੇ ਸੰਸਾਰ 'ਚ ਪ੍ਰਵੇਸ਼ ਹੋ ਜਾਂਦੇ ਹੈ, ਉਹ ਪਦਾਰਥਾਂ ਰੂਪੀ ਪਾਣੀ 'ਚ ਗੋਤੇ ਖਾਣ ਲੱਗ ਜਾਂਦੇ ਹਨ।
ਬਾਕੀ ਸਤਿਗੁਰੂ ਮਹਾਰਾਜ ਸਾਹਿਬ ਜੀ ਜਹਾਜ਼ ਦੀ ਨਿਆਈ ਹਨ। ਜਹਾਜ਼ ਤੇ ਭਾਵੇਂ ਪਿੰਡ ਨੂੰ ਚਾੜ੍ਹ ਲਈਏ, ਸਾਰਿਆਂ ਨੂੰ ਜਹਾਜ਼ ਪਾਰ ਕਰ ਦਿੰਦਾ ਹੈ। ਇਸੇ ਪ੍ਰਕਾਰ ਭਾਵੇਂ ਕਰੋੜਾਂ ਬ੍ਰਹਮੰਡਾਂ ਦੇ ਜੀ ਜੰਤ ਹੋਣ, ਸਾਰਿਆਂ ਨੂੰ ਗੁਰੂ ਸਾਹਿਬ ਬ੍ਰਹਮ ਸਰੋਤਰੀ, ਬ੍ਰਹਮ ਨੇਸ਼ਟੀ, ਬ੍ਰਹਮ ਦਾ ਸਰਵਣ ਕਰਾਉਣ ਵਾਲੇ, ਆਪ ਬ੍ਰਹਮ ਸਰੂਪ ਦੇ ਨਿਸ਼ਚੇ ਵਾਲੇ ਜੋ ਸਤਿਗੁਰੂ ਹਨ, ਉਹ ਜਹਾਜ਼ ਦੀ ਨਿਆਈ ਹਨ। ਆਪ ਮੁਕਤ ਮੁਕਤ ਕਰੇ ਸੰਸਾਰ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਐਸੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਹਨ ਜੋ ਸੰਸਾਰ ਦੀ ਕਲਿਆਣ ਕਰਨ ਵਾਲੇ ਹਨ। ਗਰੀਬ ਨਵਾਜ ਫਰਮਾਉਂਦੇ ਹਨ, ਜੇ ਭਾਈ ਪੂਰਨ ਸਤਿਗੁਰੂ ਜਿਨ ਮਹਾਰਾਜ ਨੇ ਕਿਹਾ, ਜਿਨ ਮਿਲ ਮਾਰੇ ਪੰਜ ਸੂਰਵੀਰ, ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਦਾਰ ਗੁਜ਼ਾਰੇ, ਸੋ ਪੂਰਾ ਏ ਕਲੀ ਰੇ।
ਸਤਿਗੁਰ ਪੂਰਾ ਜੇ ਮਿਲੈ,
ਜਿਨ ਹੁਸ਼ਿਆਰ ਹੋ ਕੇ ਪੰਜਾਂ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਬਦਾਰ ਹੁਸ਼ਿਆਰ ਹੋ ਕੇ ਗੁਜ਼ਾਰ ਦਿੱਤਾ, ਸਮਾਪਤ ਕਰ ਦਿੱਤਾ ਹੈ, ਉਹ ਪੂਰਨ ਕਲਯੁਗ ਵਿੱਚ ਹੈ। ਜਿਸ ਨੇ ਪੰਜਾਂ ਦੇ ਵੱਸ ਪੈ ਗਿਆ ਜਿਹੜਾ, ਉਹ ਪੂਰਨ ਨਹੀਂ ਹੈ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਾਹਿਬ ਪੂਰੇ ਹਨ। ਗਰੀਬ ਨਵਾਜ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਸਤ ਸਰੂਪ ਜੋ ਤ੍ਰਈ ਕਾਲਵਾਦ ਰੂਪ ਹੈ ਅਤੇ ਗੁਰੂ ਚੇਤਨ ਸਰੂਪ ਹਨ ਜੋ ਸਤਿਗੁਰੂ ਗੋ ਅਗਿਆਨ ਦਾ ਨਾਸ਼ ਕਰਕੇ ਰੂਹ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਹਨ। ਗੁਰੂ ਨਾਮ ਸਾਹਿਬ ਸਿੰਘ ਜੀ ਗਿਰ ਨਾਮ ਧਾਤੂ ਤੋਂ ਬਣਿਆ ਹੋਇਆ ਹੈ। ਗਿਰ ਨਾਮ ਹੈ ਪਹਾੜ ਦਾ, ਪਹਾੜ ਦੀ ਨਹੀਂ ਅਚਲ ਰਹਿਣ ਵਾਲੇ ਹਨ ਜੋ ਸਤਿਗੁਰੂ। ਕਾਮ ਕ੍ਰੋਧ ਆਦਿਕ ਜਿਨ੍ਹਾਂ ਨੂੰ ਕੋਈ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਪੈ ਸਕਦਾ, ਅਚਲ ਰਹਿਣ ਵਾਲੇ ਹਨ, ਅਚਲ ਮੂਰਤ ਸਰੂਪ ਹਨ। ਫਿਰ ਗਿਰ ਨਾਮ ਹੁੰਦਾ ਨਿਗਲਣ ਦਾ, ਜੋ ਅਗਿਆਨ ਨੂੰ ਨਿਗਲ ਜਾਣ ਵਾਲੇ ਹਨਗੇ। ਅਤੇ ਗਿਰ ਨਾਮ ਦਾ ਭਾਰੀ ਦਾ ਜੋ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗਿਰ ਨਾਮ ਬਾਣੀ ਦਾ ਹੁੰਦਾ ਹੈ। ਬਾਣੀ ਰੂਪ ਸਤਿਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰ ਨਾਮ ਸਾਧ ਸੰਗਤ ਜੀ ਪ੍ਰਕਾਸ਼ ਦਾ ਹੈ, ਗਿਰ ਨਾਮ ਬਾਣੀ ਦਾ ਪ੍ਰਕਾਸ਼ ਕਰਨ ਵਾਲੀ, ਸਭਨਾਂ ਦੇ ਤਾਈਂ ਪ੍ਰਕਾਸ਼ ਕਰਨ ਵਾਲੇ ਸਤਿਗੁਰੂ ਪੂਰੇ ਹਨ।
ਸਤਿਗੁਰ ਪੂਰਾ ਜੇ ਮਿਲੈ,
ਇਉਂ ਗਿਰ ਧਾਤੂ ਦੇ ਚਾਰ ਅਰਥ ਨਿਕਲਦੇ ਹਨ। ਸਤਿਗੁਰੂ ਪੂਰਨ ਜੇ ਕਰਕੇ ਮਿਲ ਜਾਣ
ਪਾਈਐ ਰਤਨ ਵਿਚਾਰ।
ਤਾਂ ਸਤਿਗੁਰਾਂ ਦੇ ਪਾਸੋਂ ਰਤਨ, ਗੁਰੂ ਸਾਹਿਬ ਦੇ ਸ਼ਬਦ ਰੂਪੀ ਰਤਨ ਦਾ ਵਿਚਾਰ ਪ੍ਰਾਪਤ ਕਰੀਦਾ ਹੈ। ਰਤਨ ਜੋ ਬ੍ਰਹਮ ਹੈ, ਜਿਸ ਨੂੰ ਵੇਖ ਕੇ ਰਤ ਪ੍ਰੀਤੀ ਨਾ ਹੋ ਰਵੇ ਕਿਸੇ ਪਦਾਰਥ ਦੀ, ਉਹ ਸਰੂਪ ਦਾ ਵਿਚਾਰ ਪਾਈਦਾ ਹੈ। ਰਤਨ ਨਾਮ ਵਿਰਾਗ ਦਾ, ਤਰ ਤੀਬਰ ਤਰ ਤਮ ਵਿਰਾਗ ਰੂਪੀ ਰਤਨ ਨੂੰ ਪਾਈਦਾ ਹੈ। ਵਿਚਾਰ ਵਿਵੇਕ ਨੂੰ ਗੁਰਾਂ ਦੇ ਪਾਸੋਂ ਪਾਈਦਾ ਹੈ।
ਮਨ ਦੀਜੈ ਗੁਰ ਆਪਣੇ,
ਆਪਣੇ ਸਤਿਗੁਰਾਂ ਨੂੰ ਆਪਣਾ ਮਨ ਭੇਟਾ ਕਰ ਦਈਏ।
ਪਾਈਐ ਸਰਬ ਪਿਆਰ।
ਇਸ ਪ੍ਰਕਾਰ ਜਿਹੜਾ ਸਾਰਿਆਂ 'ਚ ਪ੍ਰੇਮ ਰੂਪ ਹੋ ਕੇ ਰਮਿਆ ਹੋਇਆ ਜਤਰ ਤਤਰ ਦਿਸਾ ਵਿਸਾ, ਹੋ ਫੈਲਿਓ ਅਨੁਰਾਗ, ਉਹ ਸਾਰਿਆਂ 'ਚ ਪਿਆਰ ਕਰਨ ਵਾਲੇ ਪਰਮੇਸ਼ਰ ਨੂੰ ਪਾ ਲਈਦਾ। ਸਾਰਿਆਂ 'ਚ ਜੋ ਪਿਆਰਾ ਨਿਵਾਸ ਕਰਦਾ ਹੈ, ਅਸਲੀ ਭਾਂਤੀ ਪ੍ਰੇਤਾ ਰੂਪ ਹੋ ਕੇ, ਉਹ ਆਨੰਦ ਸਰੂਪ ਹੋ ਕੇ ਉਸ ਨੂੰ ਪਾ ਲਈਦਾ। ਪਾਈਐ ਸਰਬ ਪਿਆਰ, ਸਰਬ ਦੇ ਵਿੱਚ ਪਿਆਰ ਪਿਆਰਾ ਰੂਪ ਹੈ ਜੋ ਸਾਰਿਆਂ ਦਾ ਆਤਮਾ ਸਰੂਪ ਹੈ, ਕਿਸੇ ਦਾ ਵੀ ਦੂਜਾ ਨਹੀਂ ਹੈ, ਸਭਨਾਂ ਦਾ ਆਪਣਾ ਆਪ ਰੂਪ ਹੈ, ਉਸ ਪਿਆਰੇ ਨੂੰ ਪਾ ਲਈਦਾ ਹੈ। ਸਾਰਿਆਂ ਜੋ ਪਿਆਰ ਕਰਨ ਵਾਲਾ ਕਿਰਤ ਘਣਾ ਨੂੰ ਪਾਲਦਾ ਪ੍ਰਭੂ ਨਾਨਕ ਸਰਬ ਬਖਸ਼ਿੰਦ, ਐਸਾ ਸਾਰਿਆਂ ਨਾਲ ਪਿਆਰ ਕਰਨ ਵਾਲਾ ਜੋ ਪਰਮੇਸ਼ਰ ਹੈ, ਕਿਸੇ ਦੇ ਔਗੁਣ ਕੋ ਨਾ ਚਿਤਾਰੇ, ਐਸਾ ਕਿਰਪਾਲੂ ਹੈ ਜੋ ਉਸ ਪਰਮੇਸ਼ਰ ਨੂੰ ਪਾ ਲਈਦਾ ਹੈ। ਫੇਰ
ਮੁਕਤ ਪਦਾਰਥ ਪਾਈਐ।
ਮੁਕਤੀ ਰੂਪ ਪਦਾਰਥ ਗੁਰਾਂ ਦੇ ਪਾਸੋਂ ਪਦਾਰਥ ਬਾਣੀ ਚ ਕਹੇ ਹਨ। ਮੁਕਤ ਪਦਾਰਥ, ਪ੍ਰੇਮ ਪਦਾਰਥ, ਨਾਮ ਪਦਾਰਥ, ਜਨਮ ਪਦਾਰਥ, ਗਿਆਨ ਪਦਾਰਥ, ਇਹ ਪਦਾਰਥ ਹਨਗੇ। ਮੁਕਤੀ ਰੂਪ ਪਦਾਰਥ ਨੂੰ ਪਾ ਲਈਦਾ। ਮੁਕਤੀ ਪਦ ਸਰਗੁਣ ਦੀਆਂ ਚਾਰ ਪ੍ਰਕਾਰ ਦੀਆਂ ਮੁਕਤੀਆਂ ਹਨ। ਸਰਗੁਣ ਦੀਆਂ ਚਾਰ ਸ਼ਲੋਕ ਮੁਕਤੀ, ਉਸ ਲੋਕ ਦੀ ਪ੍ਰਾਪਤੀ ਹੋ ਜਾਣੀ, ਸਮੀਪ ਮੁਕਤੀ ਨਿਕਟਵਰਤੀ ਹੋ ਜਾਣਾ, ਅਤੇ ਸਰੂਪ ਉਹ ਜਿਹਾ ਪਾਖਰਾਂ ਵਰਗਾ ਚਾਰ ਚਤੁਰਭੁਜੀ ਰੂਪ ਬਣ ਜਾਣਾ, ਅਤੇ ਸਜੁੱਜ ਇੱਕ ਵਕਤ ਹਜ਼ਾਰ ਦੇ ਧਾਰ ਕੇ ਹਜ਼ਾਰ ਕੰਮ ਕਰ ਸਕਣਾ। ਪਰ ਉਤਪਤੀ ਤੇ ਪਾਲਣਾ ਲੈਤਾ ਇਹ ਤਿੰਨੇ ਈਸ਼ਵਰ ਨੇ ਆਪਦੇ ਹੱਥ ਰੱਖੀਆਂ। ਇਹ ਜਗਤ ਦੇ ਪੈਦਾ ਕਰਨਾ ਤੇ ਜਗਤ ਦੇ ਪਾਲਣਾ ਤੇ ਜਗਤ ਦਾ ਵਿਨਾਸ਼ ਕਰਨਾ, ਇਹ ਤਿੰਨਾਂ ਸ਼ਕਤੀਆਂ ਤੋਂ ਰਹਿਤ ਹੋਣਾ, ਉਹਨੂੰ ਸਜੁੱਜ ਮੁਕਤੀ ਦੱਸਦੇ ਹੈ। ਜਿਵੇਂ ਲੂਣ ਦਾ ਡਲਾ ਪਾਣੀ 'ਚ ਪਾ ਕੇ ਖਾਰ ਦਈਏ, ਉਹ ਪਾਣੀ 'ਚ ਮਿਲ ਕੇ ਖਰਦਾ ਜਾਂਦਾ ਹੈ। ਜਦੋਂ ਸਵਾਦ ਦੇਖੀਏ ਲੂਣ ਦਾ ਸਵਾਦ ਆਉਂਦਾ ਪਾਣੀ 'ਚੋਂ। ਇਸੇ ਪ੍ਰਕਾਰ ਅਲਪਗਤਾ ਉਹਦੀ ਸਮਝੀ ਜਾਂਦੀ ਸਜੁੱਜ ਮੁਕਤੀ ਵਾਲੇ ਦੀ। ਹਜ਼ਾਰ ਦੇ ਧਾਰ ਕੇ ਭਾਵੇਂ ਹਜ਼ਾਰ ਕੰਮ ਕਰ ਸਕੇ, ਪਰ ਉਤਪਤੀ ਪਾਲਣਾ ਲੈ ਤਾਂ ਪਰਮੇਸ਼ਰ ਨੇ ਆਪਦੇ ਹੱਥ ਰੱਖੀ ਹੈ। ਇਹ ਜਿਸ ਸਜੁੱਜ ਮੁਕਤੀ ਵਾਲੇ ਪੁਰਖ ਹਨਗੇ। ਇਹ ਚਾਰ ਪ੍ਰਕਾਰ ਦੀਆਂ ਮੁਕਤੀਆਂ ਜਿਹੜੀਆਂ ਬਕੁੰਠ ਦੀਆਂ ਹਨ, ਉਹਨਾਂ ਦੇ ਪਦ ਦਾ ਅਰਥ ਜੋ ਕੈਵਲ ਮੋਖ ਹੈ, ਜੀਵਨ ਮੁਕਤੀ ਹੈ, ਵਿਦੇਹ ਮੁਕਤੀ ਹੈ। ਇਹ ਗੁਰੂ ਸਾਹਿਬ ਦੀ ਵਿਚਾਰ ਦੁਆਰਾ ਮੁਕਤ ਪਦਾਰਥ।
ਮੁਕਤ ਪਦਾਰਥ ਪਾਈਐ।
ਮੁਕਤੀ ਰੂਪ ਪਦਾਰਥ ਜਿਉ ਜਲ ਮੈਂ ਜਲ ਆਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜਿਉ ਜਲ ਜਲ ਮੈਂ ਪੈਸਾ ਨਕਸ਼ੇ, ਤਿਉ ਧੁਰ ਮਿਲਿਓ ਜਲਾਹੋ। ਜਿਵੇਂ ਜਲ ਚ ਪੈ ਕੇ ਜਲ ਵੱਖਰਾ ਨਹੀਂ ਹੁੰਦਾ, ਐ ਧੁਰ ਕੇ ਦੇਹ ਮਾਨ ਵੱਲੋਂ ਜਲਾਹਾ ਕਬੀਰ ਕਹਿੰਦਾ ਮੈਂ ਮਿਲ ਗਿਆ, ਜੋ ਲਾਹਾ ਸਰੂਪ ਪਰਮੇਸ਼ਰ ਹੈ ਉਹਦੇ ਵਿੱਚ
ਮੁਕਤ ਪਦਾਰਥ
ਐਸਾ ਮੁਕਤੀ ਰੂਪ ਪਦਾਰਥ ਪਾ ਲਈਦਾ ਹੈ।
ਅਵਗਣ ਮੇਟਣ ਹਾਰ।
ਉਹ ਕੈਸਾ ਪਰਮੇਸ਼ਰ ਹੈ ਜਿਹੜੇ ਔਗੁਣ ਹਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿਕਾਰਾਂ ਦੇ, ਹੋਰ ਔਗੁਣ ਹਨ ਕਿਸੇ ਦੀ ਨਿੰਦਿਆ ਕਰਨੀ, ਚੁਗਲੀ ਕਰਨੀ, ਝਗੜਾ ਪਾਉਣਾ, ਟੰਟੇ ਫਸਾਦ ਪਾਈ ਰੱਖਣੇ, ਇਹਨਾਂ ਔਗੁਣਾਂ ਨੂੰ ਮਹਾਰਾਜ ਸਾਹਿਬ ਮੇਟਣ ਵਾਲੇ ਹਨ।
ਭਾਈ ਰੇ ਗੁਰ ਬਿਨ ਗਿਆਨ ਨਾ ਹੋਏ।
ਹੇ ਭਰਾਵੋ, ਸਤਿਗੁਰੂ ਬ੍ਰਹਮ ਸਰੂਪ ਹਨ। ਸਤਿਗੁਰਾਂ ਤੋਂ ਬਗੈਰ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ।
ਪੁੱਛੋ ਬ੍ਰਹਮੇ ਨਾਰਦ।
ਬ੍ਰਹਮਾ ਜੀ ਨੂੰ ਪੁੱਛੋ, ਜਦੋਂ ਬ੍ਰਹਮਾ ਜੀ ਸਰਵਗਤਾ ਨਹੀਂ ਸੀ, ਕਾਲੀ ਪਾਪ ਭਇਓ ਬ੍ਰਹਮਾ ਗੈ ਦੰਡ ਕਮੰਡਲ ਭੂਮ ਪਰਮਾਨਿਓ। ਡੰਡਾ ਤੇ ਕਮੰਡਲ ਪਕੜ ਕੇ ਧਰਤੀ ਤੇ ਫਿਰਦਾ ਰਿਹਾ, ਕੋਈ ਸਰਵਗਤਾ ਨਹੀਂ ਸੀ, ਬ੍ਰਹਮਾ ਦੀ ਇਹ ਹਾਲਤ ਸੀ। ਉਸ ਵਕਤ ਬ੍ਰਹਮਾ ਨੂੰ ਕਿਹਾ, ਬ੍ਰਹਮਾ ਆਕਾਸ਼ ਬਾਣੀ ਦੁਆਰਾ ਉਪਦੇਸ਼ ਦਿੱਤਾ, ਬ੍ਰਹਮਾ ਤਪ ਕਰ, ਤਪ ਕਰ, ਤਪ ਕਰ। ਤਿੰਨ ਵਾਰੀ ਉਪਦੇਸ਼ ਦਿੱਤਾ। ਬ੍ਰਹਮਾ ਨੇ ਜਿਸ ਵੇਲੇ ਤਪ ਕੀਤਾ, ਉਸ ਵੇਲੇ ਸਾਧ ਸੰਗਤ ਜੀ ਬ੍ਰਹਮਾ ਦੇ ਤਾਈਂ ਮਾਣ ਹੋ ਗਿਆ ਕਿ ਮੈਂ ਗਿਆਨਵਾਨ ਹਾਂ। ਉਸ ਵੇਲੇ ਸਾਧ ਸੰਗਤ ਜੀ ਮਹਾਰਾਜ ਸਾਹਿਬ ਦਿਵ ਸਰੂਪ ਧਾਰਿਆ। ਦਿਵ ਸਰੂਪ ਧਾਰ ਕੇ ਜਦੋਂ ਆਏ, ਸਨਕ ਸਨੰਦਨ ਸਨਾਤਨ ਸੰਤ ਕੁਮਾਰ ਨੂੰ ਚੌਹਾਂ ਨੂੰ ਫੁਰਨਾ ਫੁਰ ਗਿਆ ਕਿ ਸਾਡੇ ਪਿਤਾ ਨੂੰ ਪਤਾ ਨਹੀਂ ਵੀ ਮਨ ਕਿਵੇਂ ਇੰਦਰੀਆਂ ਤੋਂ ਅੰਦਰ ਟਿਕਾਈਦਾ ਹੈ। ਇਹਨਾਂ ਨੂੰ ਜਾ ਕੇ ਇਕਾਦਸ਼ ਗ੍ਰੰਥ ਵਿੱਚ ਆਉਂਦਾ ਪ੍ਰਸੰਗ, ਇਕਾਦਸ਼ ਸਕੰਦ ਦੇ ਵਿੱਚ, ਕਿ ਹੇ ਬ੍ਰਹਮਾ ਇਉਂ ਦੱਸ, ਤੂੰ ਸਾਡਾ ਪਿਤਾ ਦਾ ਬਣਿਆ, ਮਨ ਕਿਵੇਂ ਇਕਾਗਰ ਹੁੰਦਾ ਇੰਦਰੀਆਂ ਤੋਂ ਅੰਦਰ? ਉਸ ਵੇਲੇ ਬ੍ਰਹਮਾ ਦੱਸ ਨਾ ਸਕੇ, ਹਾਸੀ ਕਰਨ ਲੱਗ ਗਏ, ਕਹਿੰਦੇ ਸਾਡਾ ਬਾਪ ਕੌਣ ਹੈ, ਤੈਨੂੰ ਇੰਨਾ ਗਿਆਨ ਨਹੀਂ। ਉਸ ਵੇਲੇ ਬ੍ਰਹਮਾ ਨੇ ਮਹਾਰਾਜ ਨੂੰ ਅਰਾਧਿਆ। ਮਹਾਰਾਜ ਨੇ ਹੰਸਾ ਅਵਤਾਰ ਧਾਰ ਕੇ, ਜਿਨ੍ਹਾਂ ਦੇ ਪਰਾਂ ਉੱਤੇ ਵੇਦ ਸਾਰੇ ਸ਼ਾਸਤਰ ਲਿਖੇ ਹੋਏ ਹੈ, ਇਹੋ ਜਿਹਾ ਸਰੂਪ ਧਾਰ ਕੇ ਆ ਗਏ। ਆ ਕਰਕੇ ਸਰੂਪ, ਬਹਿ ਜਾ ਕਾਕਾ, ਇਸ ਤਰ੍ਹਾਂ ਕਰ, ਬਹਿ ਜਾ, ਉਸ ਪਰਿਆ ਕੀ ਕਰਦਾ ਫਿਰਦਾ ਉਹਦੇ ਵਿੱਚ, ਚਲੋ। ਇਸ ਪ੍ਰਕਾਰ ਸਾਧ ਸੰਗਤ ਜੀ ਜਿਸ ਵਕਤ ਪੈਰ ਨਾ ਕਰ ਮਾਰਾ ਵਾਲਾ ਕਮਲਿਆ, ਉਸ ਵਕਤ ਸਾਧ ਸੰਗਤ ਜੀ ਹੰਸਾ ਅਵਤਾਰ ਧਾਰ ਕੇ ਇਹਨਾਂ ਨੂੰ ਸਨਕ ਸਨੰਦਨ ਆਦਿਕਾਂ ਨੇ ਆ ਕੇ ਪ੍ਰਸ਼ਨ ਕੀਤਾ ਕਿ ਦੱਸੋ ਜੀ ਤੁਸੀਂ ਕੌਣ ਹੋ? ਕਹਿਣ ਲੱਗੇ ਭਈ ਪੰਜਾਂ ਤੱਤਾਂ ਦੇ ਸਰੀਰ ਹੈ, ਮੇਰਾ ਹੀ ਪੰਜਾਂ ਤੱਤਾਂ ਦਾ, ਤੁਸੀਂ ਪੰਜਾਂ ਤੱਤਾਂ ਦੇ ਥੋੜਾ ਪੁੱਛਣਾ ਜਿਹੜਾ ਹੈ ਇਹ ਗਲਤ ਹੈ। ਜੇ ਤੁਸੀਂ ਕਹੋ ਆਤਮਾ ਵਾ ਤਾਂ ਆਤਮਾ ਤੁਹਾਡੇ ਅੰਦਰ ਵੀ ਮੇਰੇ ਅੰਦਰ ਵੀ, ਇਹ ਵੀ ਤੁਹਾਡਾ ਸਵਾਲ ਗਲਤ ਹੈ। ਇਸ ਕਰਕੇ ਫਿਰ ਇਹਨਾਂ ਨੂੰ ਸਨਕ ਸਨਾਦਕ ਆਦਿਕਾਂ ਨੂੰ ਉੱਤਰ ਨਾ ਆਇਆ। ਕਹਿੰਦੇ ਇਸੇ ਕਰਕੇ ਪਿਓ ਨੂੰ ਤੁਸੀਂ ਸ਼ੰਕਾ ਕਰਕੇ ਸ਼ਰਮਿੰਦਾ ਕਰਦੇ ਸੀ। ਉਸ ਵੇਲੇ ਹੰਸਾ ਅਵਤਾਰ ਧਾਰ ਕੇ ਮਹਾਰਾਜ ਨੇ ਬ੍ਰਹਮਾ ਨੂੰ ਉਪਦੇਸ਼ ਦਿੱਤਾ ਕਿ ਹੇ ਬ੍ਰਹਮਾ, ਇੰਦਰੀਆਂ ਤੋਂ ਅੰਦਰ ਮਨ ਨੂੰ ਸ਼ਬਦ ਨਾਲ ਟਿਕਾਈਦਾ ਹੈ। ਇਉਂ ਬ੍ਰਹਮਾ ਜੀ ਦੇ ਤਾਈਂ ਉਪਦੇਸ਼ ਪ੍ਰਾਪਤ ਹੋਇਆ ਸੀ। ਇਸ ਪ੍ਰਕਾਰ ਫਿਰ ਸਨਕ ਆਦਿਕਾਂ ਦਾ ਵੀ ਮਾਨ ਟੁੱਟ ਗਿਆ ਸੀ, ਜੋ ਬ੍ਰਹਮਤਾ ਆਪਣੇ ਆਪ ਨੂੰ ਕਹਾਉਂਦੇ ਹਨ। ਇਸ ਪ੍ਰਕਾਰ ਮਹਾਰਾਜ ਕਹਿੰਦੇ ਬ੍ਰਹਮਾ ਜੀ ਨੂੰ ਪੁੱਛ ਕੇ ਵੇਖ ਲਓ। ਸਤਿਗੁਰਾਂ ਦੁਆਰਾ ਹੀ ਹੰਸਾ ਅਵਤਾਰ ਧਾਰ ਕੇ ਭਗਵਾਨ ਨੇ, ਵਿਸ਼ਨੂੰ ਨੇ ਬ੍ਰਹਮਾ ਨੂੰ ਉਪਦੇਸ਼ ਬਖਸ਼ਿਆ ਸੀ। ਇਸੇ ਪ੍ਰਕਾਰ ਨਾਰਦ ਮੁਨੀ ਨੂੰ ਹੰਕਾਰ ਹੋ ਗਿਆ ਸੀ ਕਿ ਮੈਂ ਬ੍ਰਹਮਾ ਦਾ ਪੁੱਤਰ ਹਾਂ। ਨਾਰਦ ਮੁਨੀ ਜਦੋਂ ਜਗਨਨਾਥ ਦੇ ਦਰਸ਼ਨ ਕਰਨ ਜਾਇਆ ਕਰੇ, ਜਗਨਨਾਥ ਕੀ ਕਰਿਆ ਕਰਨ, 1.25 ਗਜ ਮਿੱਟੀ ਹਮੇਸ਼ਾ ਪਟਾ ਕੇ ਧਰਤੀ ਹਰੋਜ਼ ਉੱਥੇ ਮਿੱਟੀ ਹੋਰ ਪਵਾਇਆ ਕਰਨ, ਘੁਮਿਆਰ ਇਸੇ ਆਹਰ 'ਚ ਲੱਗੇ ਰਿਹਾ ਕਰਨ। ਇੱਕ ਦਿਨ ਨਾਰਦ ਵਿਚਰਦਾ ਆਉਂਦਾ, ਪੁੱਛਦਾ ਵੀ ਤੁਸੀਂ ਇਹ ਮਿੱਟੀ ਕਿੱਥੋਂ ਲਿਜਾਂਦੇ ਹੋ, ਕਿੱਧਰ ਨੂੰ ਲਿਜਾਂਦੇ ਹੋ? ਪਹਿਲਾਂ ਪੱਟ ਕੇ ਲਿਜਾਂਦੇ ਹੋ, ਫੇਰ ਪਾਉਂਦੇ ਹੋ। ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹੋ ਹੀ ਨਾਰਦ ਹੈ। ਕਹਿੰਦੇ ਬ੍ਰਹਮਾ ਦਾ ਪੁੱਤ ਨਾਰਦ ਨਿਗੁਰਾ ਹੈ, ਉਹ ਜਦੋਂ ਜਾ ਕੇ ਪੈਰ ਰੱਖਦਾ ਉਹ ਧਰਤੀ ਅਪਵਿੱਤਰ ਹੋ ਜਾਂਦੀ ਹੈ। ਭਗਵਾਨ ਸਾਡੇ ਪਾਸੋਂ ਜਗਨਨਾਥ ਜੀ 1.25 ਗਜ ਮਿੱਟੀ ਥੱਲਿਓਂ ਪਟਾਉਂਦੇ ਹੈ, 1.25 ਗਜ ਚੌੜੀ, ਉਹ ਮਿੱਟੀ ਪਹਿਲਾਂ ਬਾਹਰ ਸਿੱਟਦੇ, ਹੋਰ ਨਵੀਂ ਲਿਆ ਕੇ ਪਾਉਂਦੇ ਹੈ। ਉਹ ਹਰੋਜ਼ ਆਉਣੋਂ ਨਹੀਂ ਹਟਦਾ ਤੇ ਸਾਡਾ ਇਹ ਕੰਮ ਮੁੱਕਦਾ ਨਹੀਂ। ਸੁਣ ਕੇ ਬ੍ਰਹਮ ਹੈਰਾਨ ਹੋ ਗਿਆ ਨਾਰਦ ਮੁਨੀ। ਆ ਕੇ ਭਗਵਾਨ ਨੂੰ ਕਹਿੰਦਾ, ਮਹਾਰਾਜ ਮੈਨੂੰ ਨਾ ਦੱਸਿਆ ਤੁਸੀਂ।
ਜੇ ਨਿਗੁਰੇ ਪੁਣੇ ਦੇ ਇੰਨੀ ਅਪਵਿੱਤਰਤਾ ਹੈ। ਕਹਿਣ ਲੱਗੇ ਬ੍ਰਹਮਾ ਤੈਨੂੰ ਫੇਰ ਤੈਨੂੰ ਨਾਰਦ ਮਾਣ ਸੀ ਕਿ ਮੈਂ ਬ੍ਰਹਮਾ ਦਾ ਪੁੱਤਰ ਹਾਂ, ਇਸ ਕਰਕੇ ਅਸੀਂ ਤੇਰਾ ਸਤਿਕਾਰ ਰੱਖਦੇ ਸੀ, ਕੁਝ ਨਹੀਂ ਕਿਹਾ। ਫਿਰ ਹੁਣ ਮੈਂ ਕਿਵੇਂ ਕਰਾਂ? ਕਹਿੰਦੇ ਜਾ ਗੁਰੂ ਧਾਰ ਲੈ। ਕਿਹਨੂੰ ਧਾਰਾਂ? ਕਹਿੰਦੇ ਜਿਹੜਾ ਪਹਿਲਾਂ ਮਿਲੇ ਤੈਨੂੰ। ਉਸ ਵੇਲੇ ਵਸਿਸ਼ਟ ਮੁਨੀ ਨੂੰ ਪ੍ਰੇਰ ਕੇ ਭੇਜਿਆ ਕਿ ਜਾ ਤੂੰ ਫੰਦਕ ਦਾ ਰੂਪ ਧਾਰ ਲੈ। ਵਸਿਸ਼ਟ ਮੁਨੀ ਨੇ ਜਾਲੀ ਮੋਢੇ ਤੇ ਰੱਖ ਲਈ, ਕੁਝ ਮੱਛੀਆਂ ਲੈ ਲਈਆਂ। ਰਾਜ ਨਾਰਦ ਨੂੰ ਮਿਲਿਆ, ਨਾਰਦ ਨੂੰ ਮੱਥਾ ਟੇਕਿਆ। ਮੱਥਾ ਟੇਕਣ ਤੋਂ ਵਸਿਸ਼ਟ ਮੁਨੀ ਕਹਿਣ ਲੱਗਾ, ਵੇਖ ਕੀ ਸੋਹਣੀਆਂ ਮੱਛੀਆਂ ਰੰਗ ਬਰੰਗੀਆਂ। ਵੇਖ ਕੇ ਹੈਰਾਨ ਜਿਹਾ ਹੋ ਗਿਆ। ਆ ਕੇ ਕਹਿਣ ਲੱਗਾ ਕਿ ਮਹਾਰਾਜ ਗੁਰੂ ਤਾਂ ਮਿਲਿਆ ਪਰ ਫੰਦਕ ਮਿਲਿਆ, ਚੰਗਾ ਗੁਰੂ ਨਾ ਮਿਲਿਆ। ਉਸ ਵੇਲੇ ਭਗਵਾਨ ਨੇ ਕਿਹਾ ਤੂੰ ਗੁਰੂ ਦੀ ਨਿੰਦਿਆ ਕੀਤੀ ਹੈ, ਇਸ ਕਰਕੇ ਤੈਨੂੰ ਅਸੀਂ 84 ਜੂਨ ਪਵਾਵਾਂਗੇ। ਇਹ ਕਹਿਣ ਲੱਗਾ ਮਹਾਰਾਜ ਮੈਂ ਕਿਵੇਂ ਬਖਸ਼ਿਆ ਜਾਊਂ? ਕਹਿੰਦੇ ਜਾ ਗੁਰੂ ਨੂੰ ਪੁੱਛ ਕੇ ਆ। ਫਿਰ ਬ੍ਰਹਮਾ ਦਾ ਪੁੱਤਰ ਨਾਰਦ ਸੀ ਜਿਹੜਾ ਵਸਿਸ਼ਟ ਮੁਨੀ ਨੂੰ ਮਿਲਿਆ। ਵਸਿਸ਼ਟ ਕਹਿਣ ਲੱਗਾ ਤੂੰ ਉਹਨੂੰ ਜਾ ਕੇ ਭਗਵਾਨ ਨੂੰ ਕਹੋ ਕਿ ਮਹਾਰਾਜ ਜਿਹੜੀ 84 ਭੁਗਤਾਉਣੀ ਹੈ ਉਹ ਮੈਨੂੰ ਨਕਸ਼ਾ ਲਿਖ ਕੇ ਦੱਸੋ। ਜੋ ਨਕਸ਼ਾ ਲਿਖ ਦੇਣਗੇ ਤੂੰ ਉਹਦੇ ਉੱਤੇ ਲੇਟਣ ਲੱਗ ਜੀ। ਉਸ ਵੇਲੇ ਉਹ ਕਹਿਣਗੇ ਕੀ ਕਰਦਾ ਤੂੰ? ਕਹੀਂ ਕਿ ਮਹਾਰਾਜ ਉਹ ਵੀ ਤੁਸੀਂ ਬਣਾਈ, ਇਹ ਵੀ ਤੁਸੀਂ ਬਣਾਈ, ਮੈਨੂੰ ਇਉਂ ਹੀ ਬਖਸ਼ ਲਓ। ਉਸ ਪ੍ਰਕਾਰ ਤੈਨੂੰ ਬਖਸ਼ ਲੈਣਗੇ। ਇਹ ਸੁਣ ਕੇ ਨਾਰਦ ਮੁਨੀ ਨੇ ਭਗਵਾਨ ਨੂੰ ਆ ਕੇ ਕਿਹਾ ਕਿ ਮਹਾਰਾਜ ਮੇਥੋਂ ਗੁਰਾਂ ਦੀ ਨਿੰਦਿਆ ਹੋ ਗਈ, 84 ਲੱਖ ਜੂਨ ਪਾਉਣਾ ਪੈਣਾ ਮੈਨੂੰ, ਉਹ 84 ਦਾ ਨਕਸ਼ਾ ਬਣਾ ਕੇ ਮੈਨੂੰ ਵਿਖਾਓ। ਜਦੋਂ ਵਿਖਾਇਆ ਭਗਵਾਨ ਨੇ ਨਾਰਦ ਉੱਤੇ ਲਿਟਣ ਲੱਗ ਗਿਆ। ਕਹਿੰਦੇ ਇਹ ਕੀ ਕਰਦਾ ਕਿ 84 ਭੋਗਦਾ? ਕਹਿੰਦੇ ਇਉਂ ਤਾਂ ਨਹੀਂ ਭੋਗੀ ਜਾਣੀ, ਜੂਨਾਂ 'ਚ ਪਾ ਕੇ ਭੁਗਤਾਵਾਂਗੇ। ਕਹਿਣ ਲੱਗਾ ਮਹਾਰਾਜ ਉਹ ਵੀ ਤੁਹਾਡੀ ਬਣਾਈ, ਇਹ ਵੀ ਤੁਹਾਡੀ ਬਣਾਈ ਹੈ, ਮੈਨੂੰ ਬਖਸ਼ ਲਓ। ਉਸ ਵੇਲੇ ਹੱਸ ਪਏ, ਕਹਿੰਦੇ ਦੱਸ ਇਹ ਗੁਰੂ ਨੂੰ ਜੁਗਤੀ ਦੱਸੀ ਕਿ ਹੋਰ ਕਿਸੇ ਨੇ? ਇਸ ਪ੍ਰਕਾਰ ਵਸਿਸ਼ਟ ਮੁਨੀ ਫੇਰ ਆ ਗਿਆ ਸਭਾ ਦੇ ਵਿੱਚ। ਪਤਾ ਲੱਗਾ ਕਿ ਵਸਿਸ਼ਟ ਮੁਨੀ ਨੂੰ ਪ੍ਰੇਰ ਕੇ ਭੇਜਿਆ ਸੀ, ਫੰਦਕ ਦਾ ਰੂਪ ਧਾਰ ਕੇ ਗਿਆ ਸੀ। ਇਉਂ ਬ੍ਰਹਮਾ ਜੀ ਨੂੰ ਪੁੱਛ ਕੇ ਵੇਖ ਲਓ। ਨਾਰਦ ਦੇ ਪੁਰਾਣ ਪੰਜ ਰਾਤਰ ਗ੍ਰੰਥ ਜਿਹਨਾਂ 11 ਪ੍ਰਕਾਰ ਦੀ ਭਗਤੀ ਲਿਖੀ ਹੈ, ਉਹਨਾਂ ਨੂੰ ਪੁੱਛ ਕੇ ਵੇਖ ਲਓ।
ਵੇਦ ਵਿਆਸੈ ਕੋਇ।
ਫਿਰ ਵਿਆਸ ਰਿਖੀ ਨੂੰ ਮਾਣ ਹੋ ਗਿਆ ਸੀ ਕਿ ਮੈਂ ਵੇਦਾਂਤ ਸ਼ਾਸਤਰ ਰਚਿਆ ਹੈ, ਮੇਰੇ ਜੈਸਾ ਗਿਆਨਵਾਨ ਕੋਈ ਨਹੀਂ। ਹੰਕਾਰ ਹੋਣੇ ਕਰਕੇ ਸਾਧ ਸੰਗਤ ਜੀ ਉਸ ਵੇਲੇ ਵਿਆਸ ਰਿਖੀ ਦੇ ਗੈਬੀ ਤਲਵਾਰ ਚੱਲੀ, ਦਸਮ ਪਾਤਸ਼ਾਹ ਲਿਖਿਆ 6 ਟੁਕੜੇ ਰਿਖੀ ਕੀਤਾ ਗਿਆ। ਜੋ 6 ਟੁਕੜੇ ਹੋਏ ਫਿਰ ਉਸ ਵਕਤ 6 ਸ਼ਾਸਤਰ ਰਿਖੀ ਬਣ ਕੇ ਇਸ ਨੇ ਸਾਂਖ ਨਿਆਏ ਵਗੈਰਾ ਰਚਨਾ ਕੀਤੇ। ਵਿਆਸ ਰਿਖੀ ਦੇ ਅਵਤਾਰ ਵਿੱਚ ਫਿਰ ਬ੍ਰਹਮਾ ਨੂੰ ਇਹਨੂੰ ਸ਼ਾਂਤੀ ਨਾ ਆਵੇ ਵਿਆਸ ਨੂੰ। ਫਿਰ ਨਾਰਦ ਮੁਨੀ ਭਾਗਵਤ ਸੁਣਾਇਆ ਇਸ ਨੂੰ, ਭਗਵੰਤ ਦੇ ਗੁਣ ਉਚਾਰ ਕੇ ਦੱਸੇ। ਜਦੋਂ ਭਗਤੀ ਕੀਤੀ ਇਸ ਪ੍ਰਕਾਰ ਬਿਨ ਸਰਣੀ ਨੇ ਕੋਈ ਤਰਾਇਆ। ਭਾਈ ਗੁਰਦਾਸ ਜੀ ਲਿਖਦੇ ਹੈ, ਸ਼ਰਨ ਪਿਆ ਜਦੋਂ ਹੰਕਾਰ ਤ੍ਰਿਪਤ ਨਾ ਆਈ ਵੇਦਾਂਤ ਮਠ, ਹਉਮੈ ਅੰਦਰ ਤਪ ਤਪਾਇਆ। ਸ਼ਰਨ ਪਿਆ, ਨਾਰਦ ਮੁਨੀ ਨੂੰ ਉਪਦੇਸ਼ ਦਿੱਤਾ, ਪਰਮੇਸ਼ਰ ਦੀ ਭਗਤੀ ਕੀਤੀ ਤਾਂ ਵਿਆਸ ਨੂੰ ਸ਼ਾਂਤੀ ਆਈ ਸੀ। ਇਸ ਪ੍ਰਕਾਰ ਫਿਰ ਵਿਆਸ ਨੂੰ 11,000 ਵਰਾ ਹੰਕਾਰ ਹੋ ਗਿਆ ਕਿ ਮੈਂ ਜਿਹੜਾ ਹੈ ਇਸ ਵਕਤ ਕਾਰਕ ਪਦ ਨੂੰ ਪ੍ਰਾਪਤ ਹੋਵਾਂ। ਕਾਰਕ ਪਦ ਦੇ ਅਭਿਮਾਨ 'ਚ ਹੀ ਪਿਆ ਫਿਰਦਾ ਰਿਹਾ। ਫਿਰ ਕਾਰਕ ਪੁਣੇ ਦਾ ਅਭਿਮਾਨ ਮਿਟਿਆ ਤੇ ਤਾਂ ਬਿਆਸ ਨੂੰ ਸ਼ਾਂਤੀ ਆਈ ਸੀ। ਇਸ ਪ੍ਰਕਾਰ ਵੇਦਾਂ ਦੇ ਜਿਲਦਾਂ ਬੰਨ੍ਹਣ ਵਾਲਾ ਜਿਹੜਾ ਬਿਆਸ ਹੈ, ਉਸ ਦੇ ਪੁਸਤਕਾਂ ਨੂੰ 18 ਪੁਰਾਣਾਂ ਨੂੰ ਪੜ੍ਹ ਕੇ ਕੋਈ ਵੇਖ ਲਓ, ਇਉਂ ਪੁੱਛ ਕੇ ਵੇਖ ਲਓ, ਸਤਿਗੁਰਾਂ ਦੀ ਸ਼ਰਨ ਬਿਨਾਂ ਕਿਸੇ ਨੂੰ ਗਿਆਨ ਨਹੀਂ ਹੋਇਆ ਹੈ।
ਰਹਾਉ। ਗਿਆਨ ਧਿਆਨ ਧੁਨ ਜਾਣੀਐ,
ਹੇ ਭਾਈ, ਗਿਆਨ ਧਿਆਨ ਧੁਨ ਜਾਣੀਐ। ਪਹਿਲਾਂ ਮਹਾਰਾਜ ਸਾਹਿਬ ਜੀ ਅਕਥ ਕਹਾਵੈ ਸੋਏ, ਅਕਥ ਸਰੂਪ ਜੋ ਪਰਮੇਸ਼ਰ ਹੈ ਉਹਨੂੰ ਗੁਰੂ ਸਾਹਿਬ ਕਹਾ ਦਿੰਦੇ ਹੈ, ਸੋ ਉਲਟ ਕੇ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ। ਪਹਿਲਾਂ ਗੁਰਮੁਖੋ ਧੁਨ ਜਾਣੀਏ, ਸ਼ਬਦ ਦੀ ਧੁਨੀ ਵਿੱਚ ਚਿੱਤ ਜੋੜਨਾ ਚਾਹੀਦਾ ਹੈ। ਜਿਹੜੇ ਅੱਖਰ ਨਹੀਂ ਪੜ੍ਹੇ ਹੋਏ ਆਵਾਜ਼ 'ਚ ਉਹ ਵੀ ਚਿੱਤ ਜੋੜ ਸਕਦੇ ਹੈ। ਜਿਹੜੀ ਸ਼ਬਦ ਦੀ ਧੁਨੀ ਹੈ ਅੰਦਰ ਮੰਤਰ ਦੀ, ਉਹ ਧੁਨੀ ਵਿੱਚ ਚਿੱਤ ਨੂੰ ਇਕਾਗਰ ਕਰਕੇ ਉਹ ਧੁਨੀ ਸੁਣਨੀ ਚਾਹੀਦੀ ਹੈ। ਜਦੋਂ ਧੁਨੀ ਨੂੰ ਸੁਣਨ ਲੱਗ ਜਾਈਏ ਸ਼ਬਦ ਦੀ ਨੂੰ, ਫਿਰ ਧਿਆਨ ਲੱਗ ਜਾਂਦਾ ਹੈ। ਸੁਣਿਆ ਲਾਗੈ ਸਹਿਜ ਧਿਆਨ। ਜਦੋਂ ਮਹਾਰਾਜ ਧਿਆਨ ਲੱਗ ਜਾਂਦਾ ਹੈ, ਉਸ ਵੇਲੇ ਗਿਆਨ ਨਿਰਗੁਣ ਦਾ ਹੋ ਜਾਂਦਾ ਹੈ। ਇਸ ਪ੍ਰਕਾਰ ਪਹਿਲਾਂ ਭਾਈ ਧੁਨੀ ਨੂੰ ਜਾਣਨਾ ਕਰੋ, ਜੋ ਅਜਪਾ ਜਾਪ ਦੀ ਧੁਨੀ ਅੰਦਰ ਪਰਾ ਬਾਣੀ 'ਚ ਹੋ ਰਹੀ ਹੈ। ਚਿੱਤ ਨੂੰ ਇਕਾਗਰ ਕਰਕੇ, ਮਨ ਦੇ ਸੁਭਾਅ ਨੂੰ ਛੱਡ ਕੇ, ਮਨ ਦੀਆਂ ਕਲਪਨਾ ਛੱਡ ਕੇ, ਮਨ ਦੇ ਫੁਰਨੇ ਛੱਡ ਕੇ, ਉਸ ਆਵਾਜ਼ ਨੂੰ ਜੋ ਅਜਪਾ ਜਾਪ ਸਾਰੇ ਅੰਦਰ ਨੌ ਨਿਧ ਪ੍ਰਭ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਗੁਰੂ ਸਾਹਿਬ ਦਾ ਅੰਮ੍ਰਿਤ ਪਾਨ ਕਰਕੇ ਸਤਿਗੁਰਾਂ ਦੇ ਸ਼ਬਦ ਦੀ ਧੁਨੀ ਨੂੰ ਉਸ ਨੂੰ ਦਿਲ 'ਚ ਵਸਾਉਣਾ ਚਾਹੀਦਾ। ਭਾਈ ਗੁਰਦਾਸ ਜੀ ਨੇ ਕਿਹਾ ਹੈ ਕਿ ਜੇ ਭਾਈ ਖੋਜੀ ਆਦਮੀ ਜਿਹੜੇ ਹੈ ਉਹ ਪੈੜ ਨੂੰ ਦਬਾ ਨਾ ਲੈਣ, ਮਗਰੋਂ ਹਵਾ ਦੇ ਚੱਲਣੇ ਕਰਕੇ, ਲੋਕਾਂ ਦੇ ਪੈੜਾਂ ਕਰਕੇ ਪੈੜ ਦਬ ਜਾਂਦੀ ਹੈ। ਇਸੇ ਪ੍ਰਕਾਰ ਜਦੋਂ ਗੁਰੂ ਕਾ ਅੰਮ੍ਰਿਤ ਛਕੀਏ, ਉਸ ਵੇਲੇ ਪੰਜਾਂ ਪਿਆਰਿਆਂ ਜਦੋਂ ਮੰਤਰ ਸੁਣੀਏ, ਉਸ ਆਵਾਜ਼ ਵਿੱਚ ਚਿੱਤ ਨੂੰ ਜੋੜਨਾ ਚਾਹੀਦਾ ਹੈ। ਇਸ ਪ੍ਰਕਾਰ ਧੁਨੀ ਜਦੋਂ ਚਿੱਤ ਨੂੰ ਜੋੜੋਗੇ, ਪੈੜ ਨੂੰ ਸਾਂਭ ਕੇ ਰੱਖੋਗੇ, ਫਿਰ ਤੁਸੀਂ ਸਿਆਣ ਸਕੋਗੇ। ਜਦੋਂ ਸ਼ਬਦ ਦੀ ਧੁਨੀ ਵਿੱਚ ਚਿੱਤ ਜੁੜੇਗਾ, ਇਕਾਗਰ ਹੋਵੇਗਾ, ਉਦੋਂ ਧਿਆਨ ਲੱਗ ਜਾਏਗਾ, ਸੁਤੇ ਚਿੱਤ ਦਾ ਜੁੜ ਜਾਏਗਾ, ਸੁਣਨ ਵਿੱਚ ਲੱਗ ਜਾਵਾਂਗੇ। ਫਿਰ ਧਿਆਨ ਕਰਕੇ ਬ੍ਰਹਮ ਦਾ ਨਿਰਗੁਣ ਦਾ ਗਿਆਨ ਹੋ ਜਾਏਗਾ। ਉਸ ਗਿਆਨ ਕਰਕੇ ਬ੍ਰਹਮ ਨੂੰ ਜਾਣੀਏ ਜਾਣ ਲਈਦਾ ਹੈ।
ਅਕਥ ਕਹਾਵੈ ਸੋਇ।
ਸੋ ਸਤਿਗੁਰੂ ਅਕਥ ਸਰੂਪ ਨੂੰ ਕਹਾ ਦਿੰਦੇ ਆ ਕਿਰਪਾ ਦ੍ਰਿਸ਼ਟੀ ਕਰਕੇ ਕਿ ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ।
ਸਫਲਿਓ ਬਿਰਖ ਹਰਿਆਵਲਾ।
ਗੁਰੂ ਸਾਹਿਬ ਤਾਂ ਕੈਸੇ ਭਾਈ ਸਹਿਤ ਗਿਆਨ ਫਲ ਦੇ ਬਿਰਛ ਹੈ। ਸੰਸਾਰ ਵਿੱਚ ਬਿਰਛ ਬੇਅੰਤ ਹਨ, ਪਰ ਗੁਰੂ ਮਹਾਰਾਜ ਸਾਹਿਬ ਸਹਿਤ ਗਿਆਨ ਫਲ ਦੇ ਬਿਰਛ ਹਨ, ਜਿਨ੍ਹਾਂ ਨੂੰ ਸਤ ਸੰਤੋਖ ਦਇਆ ਧਰਮ ਦੇ ਪੱਤਰ ਲੱਗੇ ਹੋਏ ਹਨ, ਜਿਨ੍ਹਾਂ ਨੂੰ ਪ੍ਰੇਮ ਰੂਪੀ ਫੁੱਲ ਲੱਗੇ ਹੋਏ ਹੈ, ਧਰਮ ਰੂਪੀ ਫੁੱਲ ਲੱਗੇ ਹੋਏ ਹਨ। ਐਸੇ ਮਹਾਰਾਜ ਸਾਹਿਬ ਜੀ ਸਹਿਤ ਗਿਆਨ ਫਲ ਦੇ ਬਿਰਖ ਹਰਿਆਵਲਾ, ਹਰਿਆਵਲਾ ਹਰੀ ਦੀ ਉਪਾਸਨਾ ਭਗਤੀ ਰੂਪ ਹਰਿਆਵਲਤਾ ਸਹਿਤ ਹਨ।
ਛਾਵ ਘਣੇਰੀ ਹੋਏ।
ਗੁਰੂ ਸਾਹਿਬ ਦੇ ਦਰਸ਼ਨ ਕਰਕੇ ਸ਼ਾਂਤੀ ਜਿਹੜੀ ਪ੍ਰਾਪਤ ਹੋਣੀ ਹੈ, ਇਹ ਘਣੀ ਛਾਂ ਪ੍ਰਾਪਤ ਹੁੰਦੀ ਹੈ।
ਲਾਲ ਜਵੇਹਰ ਮਾਣਕੀ,
ਗੁਰੂ ਮਹਾਰਾਜ ਸਾਹਿਬ ਨੂੰ ਤਾਂ ਲਾਲ ਪ੍ਰੇਮ ਰੂਪੀ ਮਹਾਰਾਜ ਸਾਹਿਬ ਨੂੰ ਫੁੱਲ ਲੱਗੇ ਹੋਏ ਹਨ, ਜਿਵੇਂ ਗਿਆਨ ਰੂਪੀ ਫਲ ਲੱਗੇ ਹੋਏ ਹਨ, ਜਵਾਹਰਾਤ ਮਾਣਕ ਦੀ ਨਿਆਈ ਪੱਤਰੇ ਲੱਗੇ ਹੋਣ, ਸਰਬਣ ਮੰਨਣ ਧਿਆਸਨ, ਇਹ ਸੁੰਦਰ ਪੱਤਰੇ ਸੁਨਹਿਰੀ ਲੱਗੇ ਹੋਏ ਹੈ। ਇਉਂ ਗੁਰੂ ਮਹਾਰਾਜ ਸਾਹਿਬ ਸਹਿਤ ਗਿਆਨ ਫਲ ਦੇ ਬਿਰਛ ਹਨ।
ਗੁਰ ਭੰਡਾਰੈ ਸੋਇ।
ਸਤਿਗੁਰੂ ਸਾਹਿਬ ਦੇ ਭੰਡਾਰੇ ਚੋਂ, ਸੰਗਤ ਵਿੱਚੋਂ ਸੋ ਦਾਤਾਂ ਪ੍ਰਾਪਤ ਹੁੰਦੀਆਂ ਹਨ। ਲਾਲ ਪ੍ਰੇਮ ਵੀ ਪ੍ਰਾਪਤ ਹੁੰਦਾ ਹੈ, ਜਵਾਹਰਾਤ ਗਿਆਨ ਵੀ ਪ੍ਰਾਪਤ ਹੁੰਦਾ ਹੈ, ਮਾਨਕ ਸਰਵਣ ਮਨਨ ਧਿਆਸਨ ਵੀ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਦੇ ਭੰਡਾਰੇ ਹਿਰਦੇ ਵਿੱਚ, ਸਤਿਗੁਰਾਂ ਦੀ ਸੰਗਤ ਵਿੱਚੋਂ ਇਹ ਦਾਤ ਪ੍ਰਾਪਤ ਹੁੰਦੀ ਹੈ। ਸੋ ਉਸ ਤਤਪਦ ਦੇ ਲੱਖ ਅਰਥ ਨੂੰ ਪਛਾਣ ਲਈਦਾ ਹੈ।
ਗੁਰ ਭੰਡਾਰੈ ਸੋਇ।
ਸੋ ਗੁਰੂ ਸਾਹਿਬ ਦੇ ਭੰਡਾਰੇ ਵਿੱਚੋਂ ਪ੍ਰਾਪਤ ਹੁੰਦੀਆਂ ਵਸਤੂਆਂ।
ਗੁਰ ਭੰਡਾਰੈ ਪਾਈਐ,
ਹੇ ਭਾਈ, ਗੁਰੂ ਸਾਹਿਬ ਦਾ ਭੰਡਾਰਾ ਸੰਗਤ ਹੈ, ਸੰਗਤ ਨੂੰ ਪਾਉਣਾ ਕਰੀਏ।
ਨਿਰਮਲ ਨਾਮ ਪਿਆਰ।
ਸਤਿਗੁਰੂ ਸਾਹਿਬ ਦਾ ਹਿਰਦਾ ਹੀ ਭੰਡਾਰਾ ਹੈ, ਹਿਰਦੇ ਚੋਂ ਪ੍ਰਾਪਤ ਹੁੰਦੀ ਹੈ ਦਾਤ। ਨਿਰਮਲ ਮਨ ਨੂੰ ਉਜਲ ਕਰਨ ਵਾਲਾ ਨਾਮ ਦਾ ਪਿਆਰ ਹੈ ਜਿਹੜਾ
ਸਾਚੋ ਵਖਰ ਸੰਚੀਐ,
ਸੱਚਾ ਵਖਰ ਲਾਭਦਾਇਕ ਨਾਮ ਹੈ, ਇਹਨੂੰ ਸੰਚ ਕੇ ਇਕੱਤਰ ਕਰੀਏ ਹਿਰਦੇ 'ਚ।
ਪੂਰੈ ਕਰਮ ਅਪਾਰ।
ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਹੈ, ਉਹਨਾਂ ਤੇ ਪੂਰਨ ਗੁਰਾਂ ਦੀ ਕਿਰਪਾ ਹੋਈ ਹੈ, ਉਹਨਾਂ ਨੂੰ ਅਪਾਰ ਸਰੂਪ ਦੀ ਪ੍ਰਾਪਤੀ ਹੋਈ ਹੈ।
ਸੁਖ ਦਾਤਾ ਦੁਖ ਮੇਟਣੋ,
ਮੇਰਾ ਵਾਹਿਗੁਰੂ ਸਰਬ ਸੁਖਾਂ ਦਾ ਦਾਤਾ ਹੈ, ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲਾ ਹੈ।
ਸਤਿਗੁਰ ਅਸੁਰ ਸੰਘਾਰ।
ਸਤਿਗੁਰੂ ਸਾਹਿਬ ਜੀ ਅਸਰ ਦੈਂਤਾਂ ਨੂੰ ਸੰਘਾਰਨ ਵਾਲੇ ਹਨ। ਦੈਂਤ ਆਸਰੀ ਸੰਪਦਾ ਜਿਹੜੀ ਹੈ, ਜਿਵੇਂ ਮਹਾਰਾਜ ਸਾਹਿਬ ਜੀ ਨੇ ਦੈਂਤਾਂ ਦਾ ਨਾਸ਼ ਕੀਤਾ ਹੈ, ਸਤਯੁਗ ਦੇ ਵਿੱਚ ਦੈਂਤਾਂ ਨੂੰ ਨਾਸ਼ ਕਰਕੇ ਫਿਰ ਹਜ਼ੂਰ ਸਾਹਿਬ ਵਾਲੇ ਥਾਂ ਤਪ ਕੀਤਾ, ਫਿਰ ਲੱਖ ਕਸਾਈ ਗਊ ਕਤਲ ਕਰਨ ਲੱਗੇ ਸਨ, ਉਹਨਾਂ ਦੇ ਤਾਂ ਹੀ ਨਾਸ਼ ਕੀਤਾ ਬਘੌਰ ਸਾਹਿਬ ਵਿੱਚ ਆ ਕੇ, ਫਿਰ ਹੇਮਕੁੰਟ ਤੇ ਜਾ ਕੇ ਤਪੱਸਿਆ ਕੀਤੀ। ਇਵੇਂ ਗੁਰੂ ਸਾਹਿਬ ਜੀ ਨੇ ਹੁਣ ਦਸਵਾਂ ਸਰੂਪ ਧਾਰ ਕੇ ਜਿਵੇਂ ਆਸਰੀ ਸੰਪਦਾ ਵਾਲੇ ਔਰੰਗਜ਼ੇਬ ਵਾਲੇ ਜਿਹੜੇ ਸਨ ਦੁਸ਼ਮਣ,
ਸਤਿਗੁਰ ਅਸੁਰ ਸੰਘਾਰ।
ਸਤਿਗੁਰੂ ਸਾਹਿਬ ਜੀ ਆਸਰੀ ਸੰਪਦਾ ਰੂਪੀ ਦੈਂਤਾਂ ਦਾ ਸੰਘਾਰ ਕਰਨ ਵਾਲੇ ਹਨ। ਸਤਿਗੁਰੂ ਜੀ ਅਸਰ ਕਾਮ ਆਦਿ ਜਿਹੜੇ ਦੈਂਤ ਹਨ, ਅਗਿਆਨ ਆਦਿ ਦੇ ਅਸਰ ਹੰਕਾਰ ਆਦਿ ਸੁਭਾਅ ਹੈ, ਦੈਂਤਾਂ ਦੇ ਵੀ ਨਾਸ਼ ਕਰਨ ਵਾਲੇ ਹਨ, ਜਿਸ ਪ੍ਰਕਾਰ ਮਧੂ ਕੈਂਟ ਆਦਿਕਾਂ ਨੂੰ ਨਾਸ਼ ਕੀਤਾ।
ਭਉ ਜਲ ਬਿਖਮ ਦਰਾਵਣੇ,
ਉਹ ਸੰਸਾਰ ਸਮੁੰਦਰਾ ਬੜਾ ਕਠਿਨ, ਦਰਾਵਨੇ ਡਰ ਜਾਏ ਦੇਣ ਵਾਲਾ।
ਨਾ ਕੰਧੀ ਨਾ ਪਾਰ।
ਨਾ ਉਹਦਾ ਕਿਨਾਰਾ ਉਰਲਾ ਪਾਸਾ ਦੀਦਾ, ਨਾ ਪਾਰਲਾ ਕਿਨਾਰਾ ਦਿਖਦਾ। ਇੱਧਰ ਤਾਂ ਲਾਜ ਰੂਪੀ ਕੰਧਾ ਨਹੀਂ ਹੈ ਪੁਰਖ ਦੇ ਪਾਸ, ਪਹਿਲਾ ਮੁਕਤ ਰੂਪੀ ਕਿਨਾਰਾ ਨਹੀਂ ਹੈ, ਨਾ ਕੰਧੀ ਨਾ ਸੰਝਾ ਰੂਪੀ ਉਹਦੇ ਦਾ ਕਿਨਾਰਾ ਹੈ, ਤੇ ਨਾ ਪਾਰ ਗਿਆਨ ਰੂਪੀ ਪਹਿਲਾ ਕਿਨਾਰਾ ਇਸਨੂੰ ਦਿਸਦਾ ਹੈ।
ਨਾ ਬੇੜੀ ਨਾ ਤੁਲਹੜਾ,
ਨਾ ਭਗਤੀ ਰੂਪ ਉਹਦੇ ਕੋਲੇ ਬੇੜੀ ਹੈ ਇਹ ਆਸ਼ਾ ਰੂਪੀ ਨਦੀ ਤੋਂ ਪਾਰ ਹੋਣ ਵਾਸਤੇ, ਨਾ ਉਹਦੇ ਕੋਲ ਰਾਗ ਦਾ ਰੂਪੀ ਨਾਲਿਆਂ ਤੋਂ ਲੰਘਣ ਵਾਸਤੇ, ਸੰਕਲਪ ਗੱਲ ਰੂਪੀ ਨਾਲਿਆਂ ਤੋਂ ਲੰਘਣ ਵਾਸਤੇ ਪ੍ਰੇਮ ਰੂਪੀ ਤੁਲਾ ਵੀ ਉਹਦੇ ਕੋਲ ਹੈ ਨਹੀਂ।
ਨਾ ਕਿਸ ਵੰਝ ਮਲਾਰ।
ਤੇ ਨਾ ਉਸ ਵਾਸਤੇ ਬਰਾਗ ਰੂਪੀ ਬੰਝਾ ਚੱਪੂ, ਵਿਵੇਕ ਰੂਪੀ ਚੱਪਾ ਨਹੀਂ, ਤੇ ਵਰਾਗ ਰੂਪੀ ਬੰਝ ਵੀ ਹੈ ਨਹੀਂ, ਤੇ ਨਾ ਗੁਰੂ ਰੂਪ ਮਲਾਹ ਮਿਲਿਆ ਹੈ, ਮਲਾਰ ਮਲਾਹ ਦਾ ਵਾਚਕ ਹੈ।
ਸਤਿਗੁਰ ਭੈ ਕਾ ਬੂਥ,
ਇੱਕ ਸਤਿਗੁਰੂ ਮਹਾਰਾਜ ਸਾਹਿਬ ਆਪ ਹਨ ਭਾਈ, ਜਿਹੜੇ ਭੈ ਭਉ ਬੇੜਾ ਜੀ ਚੜਾਈ ਕਹੋ ਨਾਨਕ ਦੇਵਾ ਕਾਹੂ, ਜਿਹੜੇ ਭੈ ਧਾਰਨ ਵਾਲੇ ਉਹਨਾਂ ਨੂੰ ਨਾਮ ਦਾ ਬਹਾਲ ਦਿੰਦੇ ਹਨ।
ਨਗਰੀ ਪਾਰ ਉਤਾਰ।
ਕਿਰਪਾ ਦ੍ਰਿਸ਼ਟੀ ਕਰਕੇ ਸੰਸਾਰ ਸਮੁੰਦਰ ਪਾਰ ਉਤਾਰ ਦਿੰਦੇ, ਮੋਹ ਕਰ ਦਿੰਦੇ ਹਨ।
ਇਕ ਤਿਲ ਪਿਆਰਾ ਵਿਸਰੈ,
ਜੋ ਇੱਕ ਪਲ ਮਾਤਰ ਵੀ ਪਿਆਰੇ ਸਤਿਗੁਰੂ ਦਾ ਭੁੱਲ ਜਾਣਾ ਹੋਵੇ,
ਦੁਖ ਲਾਗੈ ਸੁਖ ਜਾਏ।
ਜੰਮਣ ਮਰਨ ਦਾ ਉਸ ਪੁਰਖ ਨੂੰ ਦੁੱਖ ਆ ਲੱਗਦਾ, ਸੁਖ ਗੁਰੂ ਕਾ ਆਨੰਦ ਉਹਦਾ ਚਲਿਆ ਜਾਂਦਾ, ਨਾਸ਼ ਹੋ ਜਾਂਦਾ ਹੈ।
ਜਿਹਵਾ ਜਲੇ ਜਲਾਵਣੀ,
ਇਹੀ ਜਿਹੀ ਜ਼ਬਾਨ ਜਲਣ ਜੋਗੀ ਜਿਹੜੀ ਹੈ, ਨਿੰਦਿਆ ਕਰਦੀ ਹੈ ਕਿ ਉਹਦੀ ਈਰਖਾ ਦੀਆਂ ਗੱਲਾਂ ਕਰਦੀ ਹੈ, ਉਹ ਇਹਦੀ ਜਲਾ ਦੇਣੀ ਚਾਹੀਦੀ ਜ਼ਬਾਨ ਜਲਣ ਜੋਗੀ। ਕਾਹਨੂੰ ਮੂੰਹ ਦੇ ਚੰਮ ਰੱਖਣਾ ਕੱਚਾ। ਜੋਗਾ ਜਲੇ ਜਲਾਵਣੀ, ਜਿਸ ਜ਼ਬਾਨ ਕਰਕੇ ਜਲਣ ਵਾਲੇ ਵਾਕ ਕੱਢਦਾ, ਈਰਖਾ ਦੇ ਹੰਕਾਰ ਦੇ ਵਾਕ ਕੱਢਦਾ, ਹਉਮੈ ਦੇ ਬਚਨ ਕਰਦਾ ਹੈ, ਉਹ ਜ਼ਬਾਨ ਵੀ ਸੜ ਜਾਵੇ। ਇਹ ਉਹਨਾਂ ਨੂੰ ਜਲਾਉਣ ਵਾਲੇ ਵਾਕ ਕਹਿੰਦੀ ਹੈ ਜਿਹੜੀ
ਨਾਮ ਨਾ ਜਪੈ ਰਸਾਇ।
ਨਾਮ ਨੂੰ ਰਸਾ ਕੇ ਜਲਦੀ ਨਹੀਂ, ਉਹ ਜਲਣ ਜੋਗੀ ਜ਼ਬਾਨ ਸੜ ਜਾਵੇ ਇਹੀ ਜੀ।
ਘਟ ਬਿਨਸੈ ਦੁਖ ਅਗਲੇ,
ਜਦੋਂ ਘਟ ਸਰੀਰ ਨਾਸ ਹੋ ਜਾਏਗਾ, ਅਗਲੇ ਪਰਲੋਕ ਬੇਅੰਤ ਦੁੱਖ ਹੋਵੇਗਾ ਉਸਦੇ ਤਾਈਂ।
ਜਮ ਪਕੜੈ ਪਛਤਾਇ।
ਜਦੋਂ ਜਮਾਂ ਨੂੰ ਜਿੰਦ ਨੂੰ ਪਕੜੇਗਾ ਫਿਰ ਪਛਤਾਵਾ ਕਰੇਗਾ।
ਮੇਰੀ ਮੇਰੀ ਕਰ ਗਏ,
ਇੱਥੇ ਮੇਰੀ ਮੇਰੀ ਕੌਰਵ ਪਾਂਡਵ ਕਰਦੇ ਚਲੇ ਗਏ।
ਤਨ ਧਨ ਕਲਪ ਨਾ ਸਾਥ।
ਨਾ ਕੋਈ ਦਾ ਤਨ ਨਾਲ ਗਿਆ, ਨਾ ਕੋਈ ਦਾ ਧਨ ਨਾਲ ਗਿਆ, ਨਾ ਕਲੱਤਰ ਇਸਤਰੀ ਆਦਿ ਕੋਈ ਸਾਥ ਕਿਸੇ ਦੇ ਗਈ ਹੈ,
ਬਿਨ ਨਾਵੈ ਧਨ ਬਾਰ ਹੈ,
ਨਾ ਤਨ ਪੁੱਤਰ ਗਏ ਹੈ, ਨਾ ਧਨ ਗਿਆ, ਨਾ ਕਲੱਤਰ ਲక్ష్ਮੀ ਕਿਸੇ ਦੇ ਸਾਥ ਗਈ ਹੈ,
ਨਾਵੈ ਧਨ ਬਾਰ ਹੈ,
ਨਾ ਤਨ ਪੁੱਤਰ ਗਏ ਹੈ, ਨਾ ਧਨ ਗਿਆ, ਨਾ ਕਲੱਤਰ ਲక్ష్ਮੀ ਕਿਸੇ ਦੇ ਸਾਥ ਗਈ ਹੈ।
ਬਿਨ ਨਾਵੈ ਧਨ ਬਾਰ ਹੈ।
ਬਿਨਾਂ ਨਾਮ ਜਪੇ ਤੋਂ ਧਨ ਸਭ ਨਿਸ਼ਫਲ ਹੈ। ਬੁਰੇ ਪਾਸੇ ਬਦਫੈਲੀਆਂ 'ਚ ਕਿਸੇ ਨੂੰ ਮੁਕੱਦਮਾ ਕਰਕੇ ਕੈਦ ਕਰਾਤਾ, ਕਿਸੇ ਨਾਲ ਝਗੜਾ ਪਾ ਛੱਡਿਆ, ਇਹ ਸਭ ਵਿਅਰਥ ਹੀ ਹੈ।
ਭੂਲੇ ਮਾਰਗ ਆਪ,
ਉਹ ਸਾਹਿਬ ਸੰਗਤ ਜੀ ਭੁੱਲ ਜਾਂਦਾ ਪਰਮੇਸ਼ਰ ਦਾ ਮਾਰਗ ਭਗਤੀ ਦਾ ਆਪ ਹੈ, ਉਹ ਭੁੱਲ ਜਾਂਦਾ ਪਰਮੇਸ਼ਰ ਦਾ ਮਾਰਗ ਆਪ ਆਪ ਮਾਇਆ ਵਾਸਤੇ, ਮਾਇਆ ਦੇ ਅਰਥ ਵਾਸਤੇ ਭੁੱਲ ਜਾਂਦਾ ਹੈ, ਭੁੱਲ ਜਾਂਦਾ ਮਾਰਗ ਪਰਮੇਸ਼ਰ ਦਾ ਆਪ। ਜੋ ਅਰਥ ਸਿਧਾਂਤ ਸਮਝਣਾ ਸੀ ਉਸ ਮਾਰਗ ਨੂੰ ਭੁੱਲ ਜਾਂਦਾ, ਭੁੱਲੋ ਮਾਰਗ ਆਪ ਮਾਇਆ ਵਿੱਚ ਭੁੱਲ ਜਾਂਦਾ, ਆਪ ਨੂੰ ਭਗਤੀ ਰੂਪੀ ਰਸਤੇ ਨੂੰ ਭੁੱਲ ਜਾਂਦਾ ਹੈ।
ਸਾਚੋ ਸਾਹਿਬ ਸੇਵੀਐ,
ਸੱਚਾ ਤਾਂ ਸਾਹਿਬ ਮਾਲਕ ਅਕਾਲ ਪੁਰਖ ਹੈ, ਉਹਦਾ ਸੇਵਨ ਕਰੀਏ।
ਗੁਰਮੁਖ ਅਕਥੇ ਕਾਥ।
ਗੁਰੂ ਸਾਹਿਬ ਦੀ ਮੁਖੀ ਜੋ ਅਕਥ ਸਰੂਪ ਦਾ ਕਥਨ ਕਰਕੇ ਦੱਸਦੇ ਹਨ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ।
ਆਵੈ ਜਾਏ ਭਵਾਈਐ,
ਉਹ ਜੀਵ ਆਉਂਦਾ ਹੈ ਵਾਸਨਾ ਦਾ ਬੱਧਾ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਆਵੈ ਜਾਏ ਭਵਾਈਐ,
ਆਉਣ ਜਾਣਗੇ ਦੁਨੀਆ ਦੇ ਵਿੱਚ, ਜੂਨਾਂ 'ਚ ਭੁਆਏ ਜਾਣਗੇ ਐਸੇ ਪੁਰਖ।
ਪੈ ਕਿਰਤ ਕਮਾਏ।
ਜਿਹੜੀ ਕਮਾਈ ਕੀਤੀ ਆ ਉਹ ਮੱਥੇ ਤੇ ਕਿਰਤ ਪੈ ਗਿਆ ਲੇਖ, ਉਸ ਨੇ ਕੰਮ ਆਉਣਾ, ਉਸ ਕਮਾਈ ਅਨੁਸਾਰ ਹੀ ਅੱਗੇ ਉਹ ਵਾਸਨਾ ਅਨੁਸਾਰ ਪਏ ਕਿਰਤ ਨੂੰ ਕਮਾਉਂਦੇ ਹਨ।
ਪੂਰਬ ਲਿਖਿਆ ਕਿਉ ਮੇਟੀਐ,
ਜਿਹੜਾ ਪੂਰਬ ਕੀਤਾ ਕਰਮ ਉਹ ਐਵੇਂ ਤਾਂ ਨਹੀਂ ਕਿਸੇ ਨੇ ਲਿਖ ਦਿੱਤਾ। ਸੋ ਦੁੱਖ ਸੁੱਖ ਪੂਰਬ ਜਨਮ ਕੇ ਕੀਏ, ਸੋ ਜਾਣੇ ਜਿਨ ਦਾਤੇ ਦੀਏ। ਵਾਹਿਗੁਰੂ ਤਾਂ ਅਭੁੱਲ ਹੈ, ਉਹ ਦਾਤੇ ਨੇ ਐਵੇਂ ਨਹੀਂ ਕਿਸੇ ਨੂੰ ਚੰਬੇੜੇ। ਇਉਂ ਪੂਰਬ ਲਿਖਿਆ ਹੋਇਆ ਜੀਆਂ ਨੇ ਜੋ ਪੂਰਬ ਕਰਮ ਕੀਤਾ ਲਿਖਿਆ ਗਿਆ, ਉਹਨੂੰ ਕਿਵੇਂ ਮੇਟ ਸਕੀਏ? ਗੁਰੂ ਦੀ ਸ਼ਰਨ ਤੋਂ ਬਿਨਾਂ ਮੇਟਿਆ ਨਹੀਂ ਜਾ ਸਕਦਾ।
ਲਿਖਿਆ ਲੇਖ ਰਜਾਏ।
ਰਜਾਏ ਜੋ ਹੁਕਮ ਚਲਾਉਣ ਵਾਲਾ ਪਰਮੇਸ਼ਰ ਹੈ, ਉਹ ਲੇਖ ਲਿਖਿਆ ਕਿਹੜਾ ਮੇਟੇ ਸਤਿਗੁਰਾਂ ਤੋਂ ਬਿਨਾਂ। ਤਬ ਗੁਣ ਕਹਾਂ ਜਗਤ ਗੁਰਾ ਜੋ ਕਰਮ ਨ ਨਾਸੇ, ਸਿੰਘ ਸਰਨ ਕਾ ਜੈ ਜੰਬੋ ਗਰਾਸੇ। ਗੁਰੂ ਸਾਹਿਬ 'ਚ ਗੁਣ ਹੈ, ਕਰਮ ਰੂਪੀ ਗਿੱਦੜ ਨਹੀਂ ਚਿੰਬੜ ਸਕਦੇ। ਸ਼ੇਰ ਦੀ ਸ਼ਰਨ ਕੀ ਜਾਣਾ ਜੇ ਗਿੱਦੜੀ ਕਰਮਾਂ ਰੂਪੀ ਗਿੱਦੜੀ ਚਿੰਬੜੇ ਰਹੇ। ਇਉਂ ਸਤਿਗੁਰੂ ਸਾਹਿਬ ਜੀ ਮੇਟਣ ਵਾਲੇ ਹੈ, ਜੇ ਸੁਪਨੇ 'ਚ ਹੀ ਭੁਗਤਾ ਦਿੰਦੇ ਹਨ।
ਬਿਨ ਹਰ ਨਾਮ ਨਾ ਛੂਟੀਐ,
ਸਤਿਗੁਰੂ ਸੱਚੇ ਪਾਤਸ਼ਾਹ ਤੋਂ ਪਰਮੇਸ਼ਰ ਦਾ ਨਾਮ ਨਾ ਜਿੰਨਾ ਚਿਰ ਲਈਏ ਉਹਦੇ ਛੁਟਕਾਰਾ ਨਹੀਂ ਹੋ ਸਕਦਾ, ਮੁਕਤ ਨਹੀਂ ਹੋ ਸਕੀਦਾ।
ਗੁਰਮਤਿ ਮਿਲੈ ਮਿਲਾਏ।
ਪਰਮੇਸ਼ਰ ਗੁਰਮਤਿ ਦੁਆਰਾ ਮਿਲਾਇਆ ਹੋਇਆ ਮਿਲਦਾ ਹੈ। ਜਿਹੜੇ ਗੁਰਮਤਿ ਨਾਲ ਪੁਰਖ ਮਿਲੇ ਹੈ ਉਹਨਾਂ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲਦਾ ਹੈ।
ਤਿਸ ਬਿਨ ਮੇਰਾ ਕੋ ਨਹੀਂ,
ਐਸਾ ਸਾਡੇ ਅੰਦਰ ਪ੍ਰੇਮ ਹੋਣਾ ਚਾਹੀਦਾ ਕਿ ਤਿਸ ਵਾਹਿਗੁਰੂ ਤੋਂ ਬਿਨਾਂ ਮੇਰਾ ਤਾਂ ਕੋਈ ਵੀ ਨਹੀਂ ਦੁਨੀਆ 'ਚ।
ਜਿਸ ਕਾ ਜੀਉ ਪ੍ਰਾਨ।
ਉਹ ਕੌਣ ਹੈ? ਕਹਿੰਦੇ ਜਿਸ ਨੇ ਸਾਨੂੰ ਜ਼ਿੰਦਗੀ ਸੂਖਮ ਸਰੀਰ ਦਿੱਤਾ ਹੈ, ਜਿਸ ਨੂੰ ਪ੍ਰਾਣ ਪਾਏ ਹਨ, ਉਹਨੂੰ ਪਛਾਣੋ।
ਹਉ ਮੈਂ ਮਮਤਾ ਜਲ ਬਲੋ,
ਉਸ ਪਰਮੇਸ਼ਰ ਦੀ ਜਦੋਂ ਪਛਾਣ ਕਰਾਂਗੇ, ਹੰਗਤਾ ਜਿਹੜੀ ਹੈ ਦੇਹ ਦੀ ਇਹ ਵੀ ਜਲ ਜਾਏਗੀ, ਮਮਤਾ ਜਿਹੜੀ ਮੇਰ ਹੈ ਪਦਾਰਥਾਂ ਦੀ ਇਹ ਵੀ ਜਲ ਵਲ ਜਾਏਗੀ ਬ੍ਰਹਮ ਵਿਹਾਸ ਰੂਪੀ ਅਗਨੀ ਵਿੱਚ।
ਲੋਭ ਜਲੋ ਅਭਿਮਾਨ।
ਲੋਭ ਵੀ ਉਹਨਾਂ ਦਾ ਪਦਾਰਥਾਂ ਦੇ ਜੋੜਨ ਦਾ ਜਲ ਜਾਏਗਾ, ਦੇਹ ਦਾ ਹੰਕਾਰ ਵੀ ਨਾਸ ਹੋ ਜਾਏਗਾ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ। ਕਿਵੇਂ ਜਲੇਗਾ ਇਹ?
ਨਾਨਕ ਸਭ
ਸਾਰੀ ਦੁਨੀਆ ਹਮਕਤਾ ਤੇ ਮਮਤਾ ਜਲ ਰਹੀ ਹੈ ਅਤੇ ਲੋਭ ਵਿੱਚ ਤੇ ਹੰਕਾਰ 'ਚ ਜਲ ਰਹੇ ਹੈ। ਫਿਰ ਮਹਾਰਾਜ ਪਾਈ ਦਾ ਇਹ ਤਾਂ ਛੁੱਟੀ ਦਾ ਕਿਵੇਂ ਹੈ?
ਨਾਨਕ ਸ਼ਬਦ ਵਿਚਾਰੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਾਂ ਦੇ ਸ਼ਬਦ ਬ੍ਰਹਮ ਦੀ ਵਿਚਾਰ ਕਰੀਏ।
ਪਾਈਐ ਗੁਣੀ ਨਿਧਾਨ।
ਇਸ ਪ੍ਰਕਾਰ ਭਾਈ ਗੁਣਾਂ ਦੇ ਖਜ਼ਾਨੇ ਅਕਾਲ ਪੁਰਖ ਨੂੰ ਪਾ ਸਕੀਦਾ ਹੈ। ਤੁਸੀਂ ਜੇ ਪਾਉਣਾ ਚਾਹੁੰਦੇ ਹੋ ਤਾਂ ਉਹ ਗੁਣਾਂ ਦੇ ਖਜ਼ਾਨੇ ਨੂੰ ਇਸ ਪ੍ਰਕਾਰ ਪਾ ਸਕੋਗੇ।
ਹਉਮੈ ਮਮਤਾ ਜਲ ਬਲੋ, ਲੋਭ ਜਲੋ ਅਭਿਮਾਨ।
ਲੋਭ ਜਲੋ ਅਭਿਮਾਨ, ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ।
ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ। ਵਾਹਿਗੁਰੂ ਕਾ khalsa, waheguru.
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।